ਸਤਿ ਸ੍ਰੀ ਅਕਾਲ, ਮੈਂ ਗੁਰਤੇਜ ਸਿੰਘ, S T P news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਇੱਕ ਨਵੇਂ ਮੁੱਦੇ ਨੂੰ ਲੈ ਕੇ ਸ਼ਾਮਲ ਹੋਏ ਹਾਂ, ਜਿਸ ਦਾ ਨਾਮ ਹੈ ਪਰਾਲੀ ਪ੍ਰਦੂਸ਼ਣ। ਪਰਾਲੀ ਪ੍ਰਦੂਸ਼ਣ ਕਈ ਸਾਲਾਂ ਤੋਂ ਹੋ ਰਿਹਾ ਹੈ। ਇਸ ਦਾ ਹੱਲ ਨਾ ਸਰਕਾਰਾਂ ਤੇ ਨਾ ਕਿਸਾਨ ਕਰ ਰਹੇ ਨੇ। ਕਿਸਾਨ ਇਸ ਦਾ ਹੱਲ ਸਿਰਫ ਅੱਗ ਲਾਉਣਾ ਸਮਝ ਰਹੇ ਨੇ। ਅੱਜ ਇਸ ਵਿਸ਼ੇ ਨੂੰ ਲੈ ਕੇ ਮੇਰੇ ਸਾਥੀ ਮੌਜੂਦ ਨੇ ਹਰਪ੍ਰੀਤ ਸਿੰਘ ਤੇ ਕਰਨ ਸਿੰਘ। ਅਸੀਂ ਇਸ ਮੁੱਦੇ ਨੂੰ ਲੈ ਕੇ ਇਹਨਾਂ ਨਾਲ ਅੱਜ ਵਿਚਾਰ ਚਰਚਾ ਕਰਾਂਗੇ। ਮੇਰਾ ਪਹਿਲਾ ਸਵਾਲ ਹਰਪ੍ਰੀਤ ਨੂੰ, ਤੁਸੀਂ ਪਰਾਲੀ ਸਮੱਸਿਆ ਬਾਰੇ ਕੀ ਸਮਝਦੇ ਹੋ?
ਮੈਂ ਜੀ ਸਮਝਦਾ ਅਕਤੂਬਰ ਅਤੇ ਨਵੰਬਰ ਦੇ ਮਹੀਨੇ ਜੋ ਕਿਸਾਨ ਝੋ ਝੋਨਾ ਵੱਢਦੇ ਆ, ਜੋ ਪਰਾਲੀ ਹੁੰਦੀ ਆ, ਉਹਨਾਂ ਨੂੰ ਅੱਗ ਲਾ ਦਿੰਦੇ ਆ। ਪਰ ਸਰਕਾਰ ਕਿਸਾਨਾਂ ਨੂੰ ਸਬਸਿਡੀਆਂ ਵੀ ਦਿੰਦੀ ਆ, ਪਰ ਕਿਸਾਨ ਤਾਂ ਵੀ ਅੱਗ ਲਾਉਂਦੇ ਆ।
ਤੇ ਕਰਨ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਜਿਵੇਂ ਕਿ ਆਪਾਂ ਜਾਣਦੇ ਹਾਂ, ਲਗਭਗ ਝੋਨੇ ਦੀ ਕਟਾਈ ਦਾ ਕੰਮ ਸ਼ੁਰੂ ਹੋ ਗਿਆ ਹੈ ਕਿ ਜੋ ਉਸਦੀ ਰਹਿੰਦ ਖੂੰਹਦ ਹੁੰਦੀ ਹੈ, ਉਸਨੂੰ ਪਰਾਲੀ ਕਿਹਾ ਜਾਂਦਾ। ਕਿਸਾਨ ਆਪਣੀ ਅਗਲੀ ਫਸਲ ਉਗਾਉਣ ਲਈ ਪਰਾਲੀ ਨੂੰ ਅੱਗ ਲਗਾਉਂਦਾ ਅਤੇ ਇਸ ਨਾਲ ਬਹੁਤ ਹੀ ਪ੍ਰਦੂਸ਼ਣ ਪੈਦਾ ਹੁੰਦਾ ਅਤੇ ਇਹ ਸਾਡੇ ਸਿਹਤ ਲਈ ਬਹੁਤ ਹਾਨੀਕਾਰਕ ਹੈ।
ਅਗਲਾ ਸਵਾਲ ਮੇਰਾ ਹਰਪ੍ਰੀਤ ਨੂੰ, ਪਰਾਲੀ ਸਾੜਨ ਦੇ ਕੀ ਕਾਰਨ ਹੋ ਸਕਦੇ?
ਕਾਰਨ ਤਾਂ ਜੀ ਪਹਿਲਾਂ ਤਾਂ ਇਹ ਦੱਸਾਂਗੇ ਜੋ ਕਿਸਾਨਾਂ ਨੂੰ ਪਰਾਲੀ ਸਾਂਭਣ ਲਈ ਪਹਿਲਾਂ ਤਾਂ ਖਰਚਾ ਬਹੁਤ ਆਉਂਦਾ। ਦੂਜਾ ਇਹ ਆ ਜੀ, ਉਹਨਾਂ ਨੂੰ ਉਨਾ ਉੱਚ ਸਾਧਨ ਨਹੀਂ ਦਿੱਤੇ ਜਾਂਦੇ ਕਿ ਉਹ ਪਰਾਲੀ ਨੂੰ ਸਾਂਭ ਲੈਣ। ਅਤੇ ਤੀਜਾ ਕਾਰਨ ਆ ਜੋ ਕਣਕ ਬੀਜਦੇ ਆ, ਉਹਨਾਂ ਨੂੰ ਉਦੋਂ ਮੁਸ਼ਕਿਲਾਂ ਬਹੁਤ ਆਉਂਦੀਆਂ।
ਕਰਨ, ਇਸ ਸਵਾਲ ਨਾਲ ਤੁਹਾਡੇ ਕੀ ਵਿਚਾਰ ਨੇ?
ਜਿਵੇਂ ਹਰਪ੍ਰੀਤ ਨੇ ਦੱਸਿਆ ਕਿ ਬਹੁਤ ਸਮੱਸਿਆ ਆਉਂਦੀ ਹੈ ਕਣਕ ਬੀਜਣ ਵੇਲੇ, ਕਿ ਹੁਣ ਜਿਵੇਂ ਪੰਜਾਬ ਵਿੱਚ ਲਗਭਗ ਦੋ ਤੋਂ ਪੰਜ ਏਕੜ ਤੱਕ ਕਿਸਾਨ ਨੇ, ਉਹਨਾਂ ਦੀ ਓਨੀ ਕਮਾਈ ਨਹੀਂ ਕਿ ਉਹ ਵੱਡਾ ਟਰੈਕਟਰ ਲੈ ਸਕਣ, ਵੱਡੇ ਇੰਪਲੀਮੈਂਟ ਲੈ ਸਕਣ ਕਿ ਜੋ ਪਰਾਲੀ ਨੂੰ ਵਿੱਚ ਵਾਹ ਸਕਣ। ਇਸ ਲਈ ਕਿਸਾਨ ਅੱਗ ਲਗਾਉਂਦਾ, ਖੁਸ਼ ਹੋ ਕੇ ਨਹੀਂ ਲਗਾਉਂਦਾ। ਜਦੋਂ ਉਹਨਾਂ ਨੂੰ ਇੰਪਲੀਮੈਂਟ ਨਹੀਂ ਹੁੰਦੇ ਤਾਂ ਉਹ ਅੱਗ ਲਾਉਂਦਾ ਕਿ ਅਗਲੀ ਆਪਣੀ ਅਗਲੀ ਫਸਲ ਬੀਜ ਸਕੇ।
ਹਰਪ੍ਰੀਤ, ਅਗਲਾ ਸਵਾਲ ਮੈਂ ਤੁਹਾਨੂੰ ਕਰਨਾ ਚਾਹਾਂਗਾ, ਪਰਾਲੀ ਦੇ ਮਸਲੇ ਨੂੰ ਲੈ ਕੇ ਤੁਸੀਂ ਵੱਧ ਜ਼ਿੰਮੇਵਾਰ ਕਿਹਨੂੰ ਸਮਝ ਰਹੇ ਹੋ, ਸਰਕਾਰ ਜਾਂ ਕਿਸਾਨ?
ਮੈਂ ਜੀ ਦੋਨੇ ਤਰ੍ਹਾਂ ਨੂੰ ਲੈ ਕੇ ਚੱਲਾਂਗਾ। ਪਹਿਲਾਂ ਤਾਂ ਸਰਕਾਰ ਸਰਕਾਰ ਲੋ ਕਿਸਾਨਾਂ ਨੂੰ ਉਨੀ ਸਬਸਿਡੀ ਨਹੀਂ ਦਿੰਦੀ ਜਿੰਨੀ ਚਾਹੀਦੀ ਆ। ਅਤੇ ਦੂਜਾ ਆਪਾਂ ਇਹ ਸਮਝਾਂਗੇ ਸਰਕਾਰ ਦੇ ਵੀ ਦਿੰਦੀ ਹੈ ਪਰ ਚੀਜ਼ਾਂ ਉਹ ਉਨੀ ਸੰਭਾਲ ਨਹੀਂ ਕਰਦੇ। ਆਪਾਂ ਕਿਸਾਨ ਕ ਕਈਆਂ ਕੋਲ ਵੱਡੇ ਵੱਡੇ ਟਰੈਕਟਰ ਵੀ ਆ ਅਤੇ ਸੁਪਰ ਸੀਡਰ ਵੀ ਦਿੱਤੇ ਜਾਂਦੇ ਆ, ਪਰ ਉਹ ਤਾਂ ਵੀ ਅੱਗ ਲਾਉਂਦੇ ਹਨ। ਉਹ ਉਹਨਾਂ ਦੀ ਅਣਗਹਿਲੀ ਹੈ ਜੀ। ਅਤੇ ਪਰ ਅਤੇ ਦੂਜਾ ਇਹ ਕਾਰਨ ਇਹ ਆ ਕਿ ਉਹ ਅੱਗ ਲਾਉਣਾ ਸਭ ਤੋਂ ਵਧੀਆ ਸਮਝਦੇ ਆ ਕਿਸਾਨ।
ਜਾਂ ਕਰਨ, ਤੁਸੀਂ ਇਸ ਸਵਾਲ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਜ਼ਿਆਦਾ ਜ਼ਿੰਮੇਵਾਰ ਸਰਕਾਰ ਨੂੰ ਠਹਿਰਾਵਾਂਗਾ, ਕਿਉਂਕਿ ਜੋ ਸਰਕਾਰ ਨੇ ਖੇਤੀ ਨੀਤੀ ਹੈ ਉਹ ਚੰਗੀ ਨਹੀਂ। ਸਰਕਾਰ ਨੇ ਕਿਸਾਨਾਂ ਨੂੰ ਸਿਰਫ ਦੋ ਫਸਲਾਂ 'ਤੇ ਠਹਿਰਾਇਆ ਹੋਇਆ, ਝੋਨਾ ਅਤੇ ਕਣਕ। ਝੋਨਾ ਕਿਸਾਨ ਤਾਂ ਲਾਉਂਦੇ ਨੇ ਕਿ ਉਹਨਾਂ ਦੀ ਕਮਾਈ ਵੱਧ ਸਕੇ, ਪਰ ਝੋਨਾ ਲਾਉਣਾ ਕੋਈ ਚੰਗਾ ਨਹੀਂ, ਕਿਉਂਕਿ ਕਿਸਾਨਾਂ ਕੋਲ ਓਡੇ ਇੰਪਲੀਮੈਂਟਸ ਨਹੀਂ ਕਿ ਉਹ ਉਹਨੂੰ ਅੱਗ ਲਗਾਉਣ। ਮੈਂ ਇਸ ਲਈ ਜ਼ਿਆਦਾ ਦੋਸ਼ੀ ਸਰਕਾਰ ਨੂੰ ਠਹਿਰਾਵਾਂਗਾ ਕਿ ਸਰਕਾਰ ਨੂੰ ਚਾਹੀਦਾ ਕਿ ਉਹ ਹਰ ਪਿੰਡ ਵਿੱਚ, ਹਰ ਸੁਸਾਇਟੀ ਵਿੱਚ ਦਸ ਤੋਂ ਪੰਦਰਾਂ ਇੰਪਲੀਮੈਂਟ ਪ੍ਰੋਵਾਈਡ ਕਰੇ ਕਿ ਤਾਂ ਜੋ ਕਿਸਾਨ ਛੇਤੀ ਆਪਣੀ ਅਗਲੀ ਫਸਲ ਤਿਆਰ ਕਰ ਸਕੇ। ਹੁਣ ਪਿੰਡ ਵਿੱਚ ਲਗਭਗ ਦੋ ਟਰੈਕਟਰ ਹੁੰਦੇ ਆ ਅਤੇ ਉਹ ਦੋ ਟਰੈਕਟਰ ਓਨਾ ਕੰਮ ਨਹੀਂ ਨਿਬੇੜ ਸਕਦੇ ਕਿ ਕਿਸਾਨ ਦੀ ਫਿਰ ਜੋ ਹੁੰਦੀ ਹੈ ਅਗਲੀ ਫਸਲ ਉਹ ਲੇਟ ਹੁੰਦੀ ਹੈ ਅਤੇ ਇਸ ਲਈ ਕਿਸਾਨ ਅੱਗ ਲਾਉਣਾ ਬਿਹਤਰ ਸਮਝਦਾ।
ਅਤੇ ਇਸ ਲਈ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਹਰ ਸੰਦ 'ਤੇ ਸਬਸਿਡੀ ਅੱਸੀ ਤੋਂ ਪਚਾਸੀ ਪਰਸੈਂਟ ਦੇਵੇ, ਕਿਉਂਕਿ ਜੇ ਸਰਕਾਰ ਪੰਜਾਹ ਪਰਸੈਂਟ ਸਬਸਿਡੀ ਵੀ ਦਿੰਦੀ ਹੈ ਤਾਂ ਵੀ ਉਹ ਇੰਪਲੀਮੈਂਟ ਲੱਖ ਸਵਾ ਲੱਖ ਦਾ ਰਹਿ ਜਾਂਦਾ ਅਤੇ ਛੋਟਾ ਕਿਸਾਨ ਫਿਰ ਵੀ ਉਹ ਇੰਪਲੀਮੈਂਟ ਨਹੀਂ ਖਰੀਦ ਸਕਦਾ। ਅਤੇ ਇਸ ਲਈ ਸਰਕਾਰ ਨੂੰ ਸਬਸਿਡੀ ਜ਼ਿਆਦਾ ਦੇਣੀ ਚਾਹੀਦੀ ਹੈ ਕਿ ਸਰ ਜੋ ਇੰਪਲੀਮੈਂਟ ਹਰ ਗਰੀਬ ਕਿਸਾਨ ਵੀ, ਛੋਟਾ ਕਿਸਾਨ ਵੀ ਖਰੀਦ ਸਕੇ।
ਇੱਕ ਆਪਾਂ ਇਹ 'ਚ ਕਾਰਨ ਇਹ ਵੀ ਮੰਨ ਸਕਦੇ ਹਾਂ, ਜਿਹੜਾ ਅੱਜ ਕੱਲ੍ਹ ਦਾ ਕਿਸਾਨ ਆ ਉਹ ਹੱਥ ਲਾ ਕੇ ਰਾਜੀ ਨਹੀਂ ਹੈਗਾ।
ਹਾਂ, ਇਹ ਵੀ ਆਪਾਂ ਕਹਿ ਸਕਦੇ ਹਾਂ ਕਿ ਜੋ ਕਿਸਾਨ ਨੇ ਉਹ ਮਿਹਨਤ ਕਰਕੇ ਰਾਜੀ ਨਹੀਂ, ਕਿ ਜਿਵੇਂ ਹੁਣ ਹੋ ਗਿਆ ਉਹ ਕਣਕ ਕਿ ਐਸਾ ਐਂ ਕਹਿੰਦੇ ਆ ਕਿ ਇੱਕ ਦਿਨ ਸਾਡਾ ਕੰਮ ਨਿਬੜ ਜੇ, ਇਸ ਲਈ ਉਹ ਅੱਗ ਲਾਉਣ ਨੂੰ ਬਿਹਤਰ ਸਮਝਦੇ ਆ। ਅਤੇ ਪਰ ਇਹ ਚੰਗੀ ਗੱਲ ਨਹੀਂ, ਕਿਉਂਕਿ ਜ਼ਮੀਨ ਇਸ ਨਾਲ ਆਪਾਂ ਅੱਗ ਲਗਾਉਂਦੇ ਹਾਂ, ਜ਼ਮੀਨ ਦੇ ਕੀਟਨਾਸ਼ਕ ਵੀ ਮਰ ਜਾਂਦੇ ਨੇ ਅਤੇ ਜੋ ਜ਼ਮੀਨ ਦੀ ਪੈਦਾਵਾਰ ਵੀ ਘੱਟ ਜਾਂਦੀ ਹੈ।
ਹਰਪ੍ਰੀਤ, ਮੈਂ ਤੁਹਾਨੂੰ ਅਗਲਾ ਸਵਾਲ ਕਰਨਾ ਚਾਹਾਂਗਾ, ਪਰਾਲੀ ਪ੍ਰਦੂਸ਼ਣ ਨਾਲ ਜੋ ਪ੍ਰਭਾਵ ਹੁੰਦਾ ਉਹਦੇ ਬਾਰੇ ਤੁਸੀਂ ਕੀ ਕਹਿ ਰਹੇ ਹੋ?
ਪਹਿਲਾਂ ਤਾਂ ਮੈਂ ਇਹ ਸਮਝਾਂਗਾ ਜੀ, ਕਿਸਾਨ ਜਦੋਂ ਪਰਾਲੀ ਨੂੰ ਅੱਗ ਲਾਉਂਦਾ, ਪਹਿਲਾਂ ਤਾਂ ਉਹ ਆਪ ਹੀ ਬਿਮਾਰੀਆਂ ਨਾਲ ਭਰ ਜਾਂਦਾ। ਪਹਿਲਾਂ ਜਿਵੇਂ ਬਿਮਾਰੀ ਹੋ ਗਈ, ਸਾਹ ਦੀ ਬਿਮਾਰੀ, ਕੈਂਸਰ ਵਰਗੀਆਂ ਜਾਂ ਹੋਰ ਅਨੇਕਾਂ ਬਿਮਾਰੀਆਂ ਹੁੰਦੀਆਂ ਅਤੇ ਐਵੇਂ ਪਿੰਡਾਂ ਵਿੱਚ ਫੈਲ ਜਾਂਦੀਆਂ ਅਤੇ ਪਿੰ ਕਈ ਹੋਰ ਜਿਹੜੇ ਕਿ ਪਰਾਲੀ ਨੂੰ ਨਹੀਂ ਲਾਉਂਦੇ ਅੱਗ, ਉਹਨਾਂ ਨੂੰ ਵੀ ਇਹ ਬਿਮਾਰੀਆਂ ਝੱਲਣੀਆਂ ਪੈਂਦੀਆਂ।
ਤੇ ਕਰਨ, ਤੁਹਾਡਾ ਇਸ ਬਾਰੇ ਕੀ ਕਹਿਣਾ?
ਜਿਵੇਂ ਹੁਣ ਹਰਪ੍ਰੀਤ ਨੇ ਦੱਸਿਆ ਕਿ ਲੋਕ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਆ ਪ੍ਰਦੂਸ਼ਣ ਨਾਲ, ਅਤੇ ਪਰ ਜ਼ਿਆਦਾਤਰ ਐਕਸੀਡੈਂਟ ਵੀ ਧੂੰਏਂ ਨਾਲ ਹੁੰਦੇ ਆ, ਕਿ ਜਿਵੇਂ ਹੁਣ ਇੱਕ ਚੀਜ਼ ਜਾ ਰਹੀ ਹੈ ਤਾਂ ਧੂੰਆਂ ਬਹੁਤ ਹੀ ਦੂਰ ਤੱਕ ਫੈਲਦਾ ਹੈ, ਕਿ ਜਿਵੇਂ ਹੁਣ ਵਹੀਕਲ ਦੋ ਟੂ ਵੀਲ ਵਹੀਕਲ ਹੋ ਗਿਆ, ਜਦੋਂ ਵਿੱਚ ਦੀ ਲੰਘਾਉਣ ਲੱਗਦੇ ਆ ਅਤੇ ਉਹਨਾਂ ਨੂੰ ਮੂਹਰੇ ਕੁਝ ਨਹੀਂ ਦੀਂਹਦਾ, ਅਤੇ ਕਈ ਵਾਰੀ ਤਾਂ ਉਹ ਅੱਗ ਦੀ ਲਪੇਟ ਵਿੱਚ ਵੀ ਆ ਜਾਂਦੇ। ਜਿਵੇਂ ਆਪਾਂ ਪਿਛਲੇ ਸਾਲ ਸੁਣਿਆ ਸੀ, ਇੱਕ ਸਕੂਲ ਬੱਸ ਵੀ ਅੱਗ ਦੀ ਲਪੇਟ ਵਿੱਚ ਆ ਗਈ।
ਹਰਪ੍ਰੀਤ, ਅਗਲਾ ਸਵਾਲ ਮੈਂ ਤੁਹਾਨੂੰ ਕਰਨਾ ਚਾਹਾਂਗਾ, ਜੋ ਹਰ ਸਾਲ ਦਿੱਲੀ ਕਹਿ ਰਹੀ ਆ ਵੀ ਸਾਰਾ ਧੂੰਆਂ ਪੰਜਾਬ ਤੋਂ ਆ ਰਿਹਾ, ਕਿ ਇਹ ਗੱਲ ਸੱਚ ਹੈ ਜਾਂ ਝੂਠ ਆ?
ਪਹਿਲਾਂ ਤਾਂ ਮੈਂ ਇਹ ਸਮਝਦਾ ਇਹ ਤਾਂ ਗੱਲ ਪੂਰੀ ਝੂਠ ਹੈ ਜੀ, ਕਿਉਂਕਿ ਦਿੱਲੀ ਤਾਂ ਪਹਿਲਾਂ ਅਪ੍ਰੈਲ ਦੇ ਮਹੀਨੇ 'ਚ ਵੀ ਹੁੰਦਾ, ਜਦੋਂ ਕੋਈ ਅਸੀਂ ਕਣਕ ਵੱਢ ਰਹੇ ਹੁੰਦੇ ਹਾਂ, ਉਹ ਤਾਂ ਕੋਈ ਅੱਗ ਨਹੀਂ ਲੱਗ ਰਹੀ ਹੁੰਦੀ, ਵੱਧ ਤਾਂ ਧੂੰਆਂ ਉਦੋਂ ਵੀ ਹੁੰਦਾ। ਇਹ ਕਿਸਾਨਾਂ ਨੂੰ ਤਾਂ ਦੋਸ਼ ਦੇਣ ਵਾਲੀ ਗੱਲ ਹੀ ਹੈ ਜੀ।
ਤੇ ਕਰਨ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਸ ਬਾਰੇ ਇਹੀ ਕਹਿਣਾ ਚਾਹਾਂਗਾ ਕਿ ਇਕੱਲਾ ਕਿਸਾਨ ਦੋਸ਼ੀ ਨਹੀਂ ਹੈ, ਕਿ ਪ੍ਰਦੂਸ਼ਣ ਦਾ ਜੋ ਜ਼ਿਆਦਾਤਰ ਦੋਸ਼ੀ ਫੈਕਟਰੀਆਂ ਨੇ, ਕਿ ਜਿਵੇਂ ਹੁਣ ਫੈਕਟਰੀਆਂ ਪੂਰਾ ਸਾਲ ਚੱਲਦੀਆਂ ਨੇ, ਪਰ ਕਿਸਾਨ ਸਹੀ ਦਸ ਤੋਂ ਬਾਰਾਂ ਦਿਨ ਅੱਗ ਲਗਾਉਂਦਾ ਅਤੇ ਉਸਦਾ ਧੂੰਆਂ ਹੱਦ ਮਹੀਨਾ ਤੱਕ ਰਹਿੰਦਾ ਹੈ, ਅਤੇ ਜੋ ਫੈਕਟਰੀਆਂ ਦਾ ਪ੍ਰਦੂਸ਼ਣ ਹੈ ਉਹ ਪੂਰਾ ਸਾਲ ਰਹਿੰਦਾ।
ਹਰਪ੍ਰੀਤ, ਮੈਂ ਤੁਹਾਨੂੰ ਅਗਲਾ ਸਵਾਲ ਕਰਨਾ ਚਾਹਾਂਗਾ, ਜੋ ਪਰਾਲੀ ਪ੍ਰਦੂਸ਼ਣ ਸਾੜਨ ਦਾ ਹੱਲ ਕਿਵੇਂ ਹੋ ਸਕਦਾ?
ਪਹਿਲਾਂ ਤਾਂ ਜੀ ਮੈਂ ਇਹ ਸਮਝਾਂਗਾ, ਕਿਸਾਨਾਂ ਅਤੇ ਸਰਕਾਰ ਨੂੰ ਇਕਜੁੱਟ ਹੋਣਾ ਪਊਗਾ ਤਾਂ ਜੋ ਪਰਾਲੀ ਦਾ ਹੱਲ ਕਰ ਸਕਣ। ਨਾ ਹੀ ਇਕੱਲੀ ਸਰਕਾਰ ਕਰ ਸਕਦੀ ਆ, ਨਾ ਹੀ ਇਕੱਲੇ ਕਿਸਾਨ ਕਰ ਸਕਣ। ਜੇ ਸਰਕਾਰ ਕਿਸਾਨਾਂ ਨਾਲ ਮਿਲੇਗੀ ਤਾਂ ਹੀ ਉਹਨਾਂ ਦਾ ਹੱਲ ਆ।
ਕਰਨ, ਮੈਂ ਤੁਹਾਨੂੰ ਸਵਾਲ ਕਰਨਾ ਚਾਹਾਂਗਾ, ਜਿਹੜੀ ਪਰਾਲੀ ਪ੍ਰਦੂਸ਼ਣ ਦੀ ਸਮੱਸਿਆ ਗੀ, ਇਹਦਾ ਹੱਲ ਕਿਵੇਂ ਹੋ ਸਕਦਾ?
ਇਹਦਾ ਹੱਲ ਹੋ ਸਕਦਾ ਹੈ ਕਿ ਕਿਸਾਨ ਨੂੰ ਸਰਕਾਰ ਦੀ ਗੱਲ ਮੰਨਣੀ ਚਾਹੀਦੀ ਹੈ, ਸਰਕਾਰ ਨੂੰ ਵੀ ਕਿਸਾਨ ਦੀ ਗੱਲ ਮੰਨਣੀ ਚਾਹੀਦੀ ਹੈ, ਕਿ ਜੋ ਸਰਕਾਰ ਹੈ, ਜੇ ਉਹ ਕਿਸਾਨ ਅੱਗ ਲਗਾਉਂਦਾ ਅਤੇ ਉਹ 'ਤੇ ਪਰਚਾ ਕਰਿਆ ਜਾਂਦਾ ਅਤੇ ਉਹਨੂੰ ਦਬਕਾਇਆ ਜਾਂਦਾ ਕਿ ਜਿਵੇਂ ਹੁਣ ਇੱਕ ਸਰਕਾਰ ਨੇ ਨਵੀਂ ਐਕਟ ਸ਼ੁਰੂ ਕਰਿਆ ਸੀ ਕਿ ਜੋ ਕਿਸਾਨ ਅੱਗ ਲਗਾਏਗਾ ਕਿ ਉਸਦੇ ਜ਼ਮੀਨ 'ਤੇ ਲਾਲ ਲਕੀਰ ਖਿੱਚ ਦੇਵੇ ਜਾਏਗੀ, ਕਿ ਉਹ ਗੱਲ ਸਹੀ ਨਹੀਂ ਹੈ ਕਿ ਜੋ ਕਿਸਾਨ ਨੂੰ ਦਬਕਾਇਆ ਜਾਂਦਾ ਕਿ ਉਸ ਨੂੰ ਦਬਕਾਉਣ ਦੀ ਜਗ੍ਹਾ ਉਸਦਾ ਸਾਥ ਦੇਣਾ ਚਾਹੀਦਾ ਕਿ ਉਹਨਾਂ ਨੂੰ ਨਵੇਂ ਸੰਦ ਇੰਪਲੀਮੈਂਟ ਪ੍ਰੋਵਾਈਡ ਕਰਨੇ ਚਾਹੀਦੇ ਨੇ ਅਤੇ ਅਤੇ ਹੋਰ ਫਸਲਾਂ 'ਤੇ ਵੀ ਐਮ ਐਸ ਪੀ ਪੱਕਾ ਰੇਟ ਦੇਣਾ ਚਾਹੀਦਾ। ਜ਼ਿਆਦਾਤਰ ਝੋਨੇ 'ਤੇ ਜੋ ਪੱਕਾ ਰੇਟ ਹੈ, ਇਸ ਲਈ ਕਿਸਾਨ ਝੋਨਾ ਲਗਾਉਂਦਾ ਅਤੇ ਜਿਵੇਂ ਹੋਰ ਫਸਲਾਂ ਹੋ ਗਈਆਂ ਜਵਾਰ, ਨਰਮਾ, ਇਸ 'ਤੇ ਵੀ ਪੱਕਾ ਰੇਟ ਦੇਣਾ ਚਾਹੀਦਾ। ਜ਼ਿਆਦਾਤਰ ਇਸ ਨਾਲ ਜਿਵੇਂ ਬਾ ਪਾਣੀ ਵੀ ਡੂੰਘਾਈ ਵਿੱਚ ਜਾਂਦਾ ਅਤੇ ਇਸ ਨੂੰ ਹਟਾਉਣ ਦੀ ਜ਼ਰੂਰਤ ਹੈ ਕਿ ਝੋਨਾ ਲਗਭਗ ਘਟਣਾ ਚਾਹੀਦਾ ਕਿ ਜਿਵੇਂ ਕਿਸਾਨ ਹੈ, ਉਸਨੂੰ ਅੱਧੀ ਜ਼ਮੀਨ ਵਿੱਚ ਝੋਨਾ ਅਤੇ ਅੱਧੀ ਜ਼ਮੀਨ ਵਿੱਚ ਹੋਰ ਫਸਲ ਲਗਾਉਣੀ ਚਾਹੀਦੀ ਹੈ। ਸਰਕਾਰ ਨੂੰ ਚਾਹੀਦਾ ਕਿ ਉਹ ਸਰ ਕਿਸਾਨਾਂ ਨੂੰ ਹਰ ਫਸਲ 'ਤੇ ਪੱਕਾ ਰੇਟ ਦੇਵੇ। ਕਿ ਜਿਵੇਂ ਹੁਣ ਆਪਾਂ ਹੋ ਗਿਆ ਕਿ ਸਰਕਾਰ ਨੇ ਕੁਝ ਜੀਰੀ ਦੇ ਨਵੇਂ ਬੀਜ ਵੀ ਕੱਢੇ ਸੀ ਕਿ ਜਿਵੇਂ ਪੀ ਆਰ ਇੱਕ ਸੌ ਇਕੱਤੀ, ਪੀ ਆਰ ਛੱਬੀ, ਕਿ ਪਰ ਇਹ ਉਸਦਾ ਹੱਲ ਨਹੀਂ ਕਿ ਕਿਸਾਨਾਂ ਨੂੰ ਜੋ ਬਾਸਮਤੀ ਹੈ ਉਸਦਾ ਪੱਕਾ ਰੇਟ ਦੇਣਾ ਚਾਹੀਦਾ ਕਿ ਕਿਉਂਕਿ ਉਸਦਾ ਜੋ ਪਰਾਲ ਹੁੰਦਾ ਹੈ ਉਹ ਘੱਟ ਹੁੰਦਾ ਹੈ ਅਤੇ ਉਸਨੂੰ ਕਿਸਾਨ ਸਟੋਰ ਕਰਕੇ ਆਪਣੇ ਪਸ਼ੂ ਚਾਰੇ ਲਈ ਵੀ ਰੱਖ ਸਕਦਾ।
ਇਹ ਸੀ ਸਾਡਾ ਵਿਸ਼ਾ ਪਰਾਲੀ ਦੀ ਸਮੱਸਿਆ। ਅਸੀਂ ਨੇ ਇਸ 'ਤੇ ਵਿਚਾਰ ਚਰਚਾ ਕੀਤੀ ਵੀ ਇਸ ਦਾ ਅਸਲ ਦੋਸ਼ੀ ਕੌਣ ਆ, ਇਸ ਦੇ ਹੱਲ ਅਤੇ ਇਸ ਦਾ ਪ੍ਰਭਾਵ ਕੀ ਪ੍ਰਭਾਵ ਹੋ ਰਹੇ ਨੇ ਪਰਾਲੀ ਸਾੜਨ ਦੇ। ਅਤੇ ਮੈਂ ਆਖਰ 'ਚ ਇਹੀ ਕਹਿਣਾ ਚਾਹਾਂਗਾ ਕਿ ਇਕੱਲੀ ਅੱਗ ਲਾਉਣਾ ਹੀ ਨਹੀਂ ਪਰਾਲੀ ਦੀ ਸਮੱਸਿਆ। ਕਿਸਾਨਾਂ ਨੂੰ ਬੇਨਤੀ ਆ ਸਗੋਂ ਤੁਸੀਂ ਸਰਕਾਰ ਦਾ ਸਾਥ ਦਿਓ ਅਤੇ ਸਰਕਾਰ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਆ ਤੁਸੀਂ ਕਿਸਾਨਾਂ ਦਾ ਸਾਥ ਦਿਓ। ਦੋਨੇ ਇੱਕ ਧਿਰ ਹੋ ਕੇ ਤੁਸੀਂ ਪਰਾਲੀ ਦੀ ਸਮੱਸਿਆ ਦਾ ਹੱਲ ਕਰੋ, ਜਾਂ ਕਿਸਾਨਾਂ 'ਤੇ ਪਰਚਾ ਪਾ ਕੇ ਜਾਂ ਧਰਨੇ ਲਾ ਕੇ ਇਸ ਦਾ ਕੋਈ ਹੱਲ ਨਹੀਂ ਹੈਗਾ। ਤਾਂ ਮੈਂ ਆਖਰ 'ਚ ਇਹੀ ਕਹਿਣਾ ਚਾਹਾਂਗਾ, ਘੱਟ ਤੋਂ ਘੱਟ ਪਰਾਲੀ ਨੂੰ ਅੱਗ ਲਾਈ ਜਾਵੇ। ਧੰਨਵਾਦ।